ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ। ਮੈਂ ਮੋਗਾ peri periphery Petrol Pump Association district Moga ਦਾ ਪ੍ਰੈਜ਼ੀਡੈਂਟ ਹਾਂ ਜੀ। ਅਸੀਂ ਇੱਥੇ ਡੀਸੀ ਸਾਹਿਬ ਨੂੰ ਮਿਲਣ ਲਈ ਆਏ ਸੀ ਵੀ ਕਿਉਂਕਿ ਲੋਕ ਬਹੁਤ ਜ਼ਿਆਦਾ, ਆ ਜਿਹੜਾ ਯੁੱਧ ਛਿੜਿਆ ਹੈ, ਇਹਦੇ 'ਚ ਪੈਨਿਕ ਹੋ ਕੇ ਬਹੁਤ ਜ਼ਿਆਦਾ ਬਲਕ ਦੇ ਵਿੱਚ ਪੈਟਰੋਲ ਡੀਜ਼ਲ ਪਰਚੇਜ਼ ਕਰ ਰਹੇ ਹੈ। ਉਸ ਪਰਚੇਜ਼ ਕਰਨ ਨਾਲ, ਉਹਨਾਂ ਦੀ ਘਬਰਾਹਟ ਨਾਲ ਸਾਡੇ ਕਾਫੀ ਪੰਪ ਡਰਾਈ ਹੋ ਗਏ ਆ। ਤਾਂ ਅਸੀਂ ਇਹ ਚਾਹੁੰਦੇ ਸੀਗੇ ਵੀ ਸਾਨੂੰ ਕੋਈ ਐਡਵਾਈਜ਼ਰੀ ਮਿਲੇ ਜਿਹਦੇ 'ਚ ਅਸੀਂ ਇੱਕ ਰਾਸ਼ਨਿੰਗ ਕਰ ਸਕੀਏ ਪ੍ਰੋਪਰ, ਤਾਂ ਜੋ ਕਿਸੇ ਵੀ ਜ਼ਿਲ੍ਹੇ ਦੇ ਵਾਸੀ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਕੋਈ ਪਰੇਸ਼ਾਨੀ ਨਾ ਆਵੇ। ਤੇ ਅਸੀਂ ਬੇਨਤੀ ਵੀ ਕਰਦੇ ਹਾਂ ਸਮੁੱਚੇ ਅ, ਮੋਗਾ ਜ਼ਿਲ੍ਹੇ ਦੇ ਵਾਸੀਆਂ ਨੂੰ ਕਿ ਕੋਈ ਵੀ ਡੀਜ਼ਲ ਪੈਟਰੋਲ ਦੀ ਕੋਈ ਸ਼ਾਰਟੇਜ ਨਹੀਂ ਗੀ। ਜਿਹੜੀ ਸ਼ਾਰਟੇਜ ਆ, ਇਹ ਆਪਾਂ ਆਪ ਲੋਕਾਂ ਨੇ ਹੀ ਬਲਕ ਦੇ ਵਿੱਚ ਪਰਚੇਜ਼ ਕਰਕੇ ਕ੍ਰੀਏਟ ਕੀਤੀ ਹੈ। ਤੇ ਅਸੀਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਹੈ, ਕਿਤੇ ਕੋਈ ਸਪਲਾਈਜ਼ ਦੀ ਕੋਈ ਦਿੱਕਤ ਨਹੀਂ ਗੀ। ਤੇ ਅਸੀਂ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਇਸ ਔਖੀ ਘੜੀ ਦੇ ਵਿੱਚ ਹਰ ਇੱਕ ਨੂੰ ਡੀਜ਼ਲ ਪੈਟਰੋਲ, ਸਾਡੀ ਸਾਰੀ ਸਮੁੱਚੀ ਜ਼ਿਲ੍ਹੇ ਦੀ ਟੀਮ, ਜਿੰਨੇ ਵੀ ਪੰਪ ਆ, ਅਸੀਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਪਰ ਲੋਕਾਂ ਨੂੰ ਵੀ ਬੇਨਤੀ ਕਰਦੇ ਕਿ ਉਹ ਵੀ ਸਾਡਾ ਸਹਿਯੋਗ ਕਰਨ। ਜੇ ਕੋਈ ਭਰਾ ਸਾਡੇ ਕੋਲੇ ਚਾਰ ਡਰਮ ਲੈ ਕੇ ਆਉਂਦਾ, ਜੇ ਅਸੀਂ ਉਹਨੂੰ ਦੋ ਡਰਮ ਦਿੰਨੇ ਆ ਤਾਂ ਉਹ ਸਾਡੇ ਤੋਂ ਦੋ ਹੱਸ ਕੇ ਲੈ ਜੇ। ਜਦੋਂ ਦੁਬਾਰਾ ਫੇਰ ਲੋੜ ਹੋਊਗੀ, ਅਸੀਂ ਉਹਦੀ ਲੋੜ ਪੂਰੀ ਕਰਾਂਗੇ। ਕਿਉਂਕਿ ਜਦੋਂ ਇੱਕ ਬੰਦਾ ਬਲਕ ਦੇ ਵਿੱਚ ਤੇਲ ਲੈ ਕੇ ਜਾ ਰਿਹਾ ਤੇ ਦੂਜੇ ਬੰਦਿਆਂ ਨੂੰ ਦਿੱਕਤ ਹੋ ਰਹੀ ਹੈ, ਕਿਉਂਕਿ ਡੀਪੂ ਦੇ ਵਿੱਚ, ਟਰਮੀਨਲ ਦੇ ਵਿੱਚ ਜਿਹੜੇ ਪੰਪ ਡਰਾਈ ਹੋ ਗਏ ਆ, ਪਿੱਛੇ ਗੱਡੀਆਂ ਦੀ ਸਪਲਾਈਜ਼ ਦੀ ਦਿੱਕਤ ਆਉਂਦੀ ਆ, ਦੋ ਦੋ ਦਿਨ ਪੰਪ ਡਰਾਈ ਰਹਿੰਦੇ ਆ। ਉਹ ਲੋਕ ਇਸੇ ਡਰ ਦੇ ਵਿੱਚ ਹੀ ਜ਼ਿਆਦਾ ਪਰਚੇਜ਼ ਕਰੀ ਜਾ ਰਹੇ ਆ। ਤੇ ਦੁਬਾਰਾ ਫੇਰ ਮੈਂ ਇਹ ਬੇਨਤੀ ਕਰਦਾ ਕਿ ਪਲੀਜ਼ ਤੁਹਾਨੂੰ ਕਿਸੇ ਨੂੰ ਸਾਡੀ ਸਮੁੱਚੀ ਜ਼ਿਲ੍ਹੇ ਦੀ ਟੀਮ ਵੱਲੋਂ ਦਿੱਕਤ ਨਹੀਂ ਆਉਣ ਆਉਣ ਦਿੱਤੀ ਜਾਊਗੀ ਤੇ ਤੁਸੀਂ ਸਾਡੇ ਹਿਸਾਬ ਨਾਲ ਜਿੰਨੀ ਤੁਹਾਡੀ ਲੋੜ ਆ, ਓਨਾ ਹੀ ਤੇਲ ਲੈ ਕੇ ਜਾਓ। ਹੁਣ ਕੀ ਆ, ਘਬਰਾਹਟ 'ਚ ਜੇ ਕਿਸੇ ਨੂੰ ਇੱਕ ਡਰਮ ਦੀ ਲੋੜ ਆ ਤੇ ਉਹ ਚਾਰ ਡਰਮ ਲੈ ਕੇ ਜਾ ਰਿਹਾ, ਜਿਹਦੇ 'ਚ ਸਾਨੂੰ ਵੀ ਦਿੱਕਤ ਆ ਰਹੀ ਹੈ।
ਤੇ ਡੀਸੀ ਸਾਹਿਬ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਗਿਆ?
ਡੀਸੀ ਸਾਹਿਬ ਨੇ ਸਾਨੂੰ ਬਹੁਤ ਵਧੀਆ ਵਿਸ਼ਵਾਸ ਦਿਵਾਇਆ ਜੀ ਕਿ ਉਹ ਸਾਡੇ ਨਾਲ ਖੜੇ ਆ, ਸਾਨੂੰ ਕਿਸੇ ਵੀ ਸਾਡੀ ਕੰਪਨੀਆਂ ਵੱਲੋਂ ਸਪਲਾਈ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।